ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਵੀਡੀਓ ਹੈ ਸ਼ਬਦਾਂ ਦੀ ਵੰਡ, ਔਰ ਉਹਦੇ ਵਿੱਚ ਇਹ ਆਖਰੀ ਵੀਡੀਓ ਹੈ, ਸਾਰੀ ਕੰਪਲੀਟ ਹੋ ਗਈ ਹੈ ਸ਼ਬਦਾਂ ਦੀ ਵੰਡ। ਇਹ ਚੌਥੀ ਤੇ ਆਖਰੀ ਵੀਡੀਓ ਹੈ। ਇਸ ਤੋਂ ਅਗਲਾ ਵਿਸ਼ਾ ਜਿਹੜਾ ਕਾਰਕਾਂ ਦਾ ਆਏਗਾ, ਉਹਦੇ ਤੇ ਆਪਾਂ ਵੀਡੀਓ ਜਿਹੜੀ ਹੈ ਉਹ ਬਣਾਵਾਂਗੇ। ਸੋ ਅੱਜ ਦੇ ਵਿੱਚ ਜਿਹੜੀ ਹੈ ਉਹ ਵੰਡ ਦੇ ਵਿੱਚ ਉਹ ਹੈ ਕਿਰਿਆ ਆਈ ਹੈ। ਕਿਰਿਆ ਦੀ ਆਪਾਂ ਵਿਚਾਰ ਕਰਨੀ ਹੈ। ਕਿਰਿਆ ਜਿਨ੍ਹਾਂ ਸ਼ਬਦਾਂ ਰਾਹੀਂ ਕਿਸੇ ਕੰਮ ਦਾ ਹੋਣਾ ਪ੍ਰਗਟ ਹੋਵੇ, ਵੀ ਕੰਮ ਹੋ ਰਿਹਾ ਉਹਦਾ ਪ੍ਰਗਟ ਹੋਵੇ, ਜਿਵੇਂ ਚੱਲਣਾ, ਹੱਸਣਾ, ਰੋਣਾ, ਖਾਣਾ, ਪੀਣਾ, ਸੌਣਾ ਆਦਿ। ਠੀਕ ਹੈ ਜੀ। ਇਹ ਸਾਰੇ ਕੀ ਨੇ? ਇਹ ਕਿਰਿਆਵਾਂ ਨੇ। ਇਹ ਪਤਾ ਲੱਗਦਾ ਇਹ ਆਉਣਗੀਆਂ ਆਪਣੇ ਕੋਲੇ, ਚੱਲਣਾ, ਹੱਸਣਾ, ਰੋਣਾ, ਸਾਰੀਆਂ ਕਿਰਿਆਵਾਂ ਨੇ। ਫਿਰ ਅੱਗੇ ਜਾ ਕੇ ਕਿਰਿਆ ਦੇ ਜਿਹੜੇ ਆ ਤਿੰਨ ਕਾਲ ਹੁੰਦੇ। ਜਿਹੜੀ ਕਿਰਿਆ ਹੁੰਦੀ ਨਾ, ਇੱਕ ਕੀ ਹੁੰਦੀ? ਵਰਤਮਾਨ ਕਾਲ, ਭੂਤ ਕਾਲ ਤੇ ਭਵਿੱਖਤ ਕਾਲ, ਪ੍ਰੈਜ਼ੈਂਟ ਟੈਂਸ, ਪਾਸਟ ਟੈਂਸ ਤੇ ਫਿਊਚਰ ਟੈਂਸ। ਹੁਣ ਜਿਹੜਾ ਵਰਤਮਾਨ ਕਾਲ ਹੈ ਉਹ ਕੀ ਆ? ਜਿਵੇਂ ਆਪਾਂ ਕਰਦੇ ਹਾਂ, ਉਹ ਗੀਤ ਗਾਉਂਦਾ ਹੈ, ਉਹ ਗੀਤ ਗਾਉਂਦਾ ਹੈ, ਉਹ ਗੀਤ ਗਾਉਂਦੀ ਹੈ, ਉਹ ਨੱਚਦਾ ਹੈ, ਉਹ ਨੱਚਦਾ ਹੈ। ਇੰਨੇ ਕੁ ਨਿਸ਼ਾਨੀ ਨਾਲ ਹੀ ਪਤਾ ਲੱਗਦਾ ਦਾ ਹੈ, ਦੀ ਹੈ। ਇਹ ਪ੍ਰੈਜ਼ੈਂਟ ਟੈਂਸ ਦੀ ਨਿਸ਼ਾਨੀ ਆ। ਭੂਤਕਾਲ ਦੇ ਵਿੱਚ ਆ ਜਾਂਦਾ ਪਾਸਟ ਟੈਂਸ ਵਿੱਚ, ਜਿਵੇਂ ਉਹ ਕੀਰਤਨ ਕਰਦਾ ਸੀ, ਪਾਸਟ ਹੋ ਗਿਆ, ਜਾਂ ਉਹਨੇ ਕੀਰਤਨ ਕੀਤਾ, ਠੀਕ ਹੈ। ਉਹ ਨੱਚਦਾ ਸੀ ਜਾਂ ਉਹ ਨੱਚਿਆ, ਉਹ ਵੀ ਪਾਸਟ 'ਚ ਆ ਗਿਆ, ਨੱਚਿਆ। ਇਹ ਕੀ ਹੈ? ਭੂਤਕਾਲ ਆ ਗਿਆ। ਇਸੇ ਤਰ੍ਹਾਂ ਭਵਿੱਖਤ ਕਾਲ ਆ ਗਿਆ, ਫਿਊਚਰ ਟੈਂਸ। ਉਹ ਕੀਰਤਨ ਕਰੇਗਾ, ਉਹ ਨੱਚੇਗਾ, ਉਹ ਕਰੇਗਾ, ਆਉਣ ਵਾਲੇ ਸਮੇਂ ਦੀ ਗੱਲ ਹੈ, ਕੀਰਤਨ ਕਰੇਗਾ, ਉਹ ਨੱਚੇਗਾ, ਇਹਨੂੰ ਅਸੀਂ ਕਹਾਂਗੇ ਫਿਊਚਰ ਟੈਂਸ। ਹੁਣ ਅੱਗੇ ਆ ਜਾਂਦੀ ਹੈ ਕਿਰਿਆ ਦੀ ਗੱਲ ਆਪਾਂ ਕਰ ਲਈ ਹੈ। ਕਿਰਿਆ ਤੋਂ ਬਾਅਦ ਹੁਣ ਆਪਾਂ ਕਰੀਏ ਕਿਰਿਆ ਵਿਸ਼ੇਸ਼ਣ। ਕਿਰਿਆ ਵਿਸ਼ੇਸ਼ਣ ਕੀ ਹੈ? ਉਹ ਕਿਹਨੂੰ ਕਹਿੰਦੇ ਆ? ਜੋ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ ਕਰਦਾ ਹੋਵੇ। ਜਿਹੜੀ ਕਿਰਿਆ ਹੈ ਕੋਈ ਵੀ, ਸਪੋਜ਼ ਕੀਰਤਨ ਆਇਆ, ਨੱਚਦਾ ਆ ਗਿਆ, ਉਸ 'ਤੇ ਜਿਵੇਂ ਹੈਗਾ, ਉਹਦੀ ਕੋਈ ਵਿਸ਼ੇਸ਼ਤਾ ਕਰਦਾ ਕੋਈ ਸ਼ਬਦ ਪ੍ਰਗਟ ਕਰਦਾ, ਤਾਂ ਉਹਨੂੰ ਕੀ ਕਹਿੰਦੇ ਆ? ਕਿਰਿਆ ਵਿਸ਼ੇਸ਼ਣ। ਉਹਨੂੰ ਕੀ ਕਹਿੰਦੇ ਆ? ਕਿਰਿਆ ਵਿਸ਼ੇਸ਼ਣ। ਜਿਵੇਂ ਇੱਥੇ ਬੈਠਾ ਹੈ, ਸਵੇਰੇ ਜਾਗਦਾ ਹੈ, ਥੋੜ੍ਹਾ ਖਾਂਦਾ ਹੈ, ਇੱਥੇ, ਸਵੇਰੇ, ਥੋੜ੍ਹਾ ਆਦਿ, ਜਿਹੜੇ ਇਹ ਕੀ ਹੈ? ਕਿਰਿਆ ਵਿਸ਼ੇਸ਼ਣ ਆ। ਇੱਥੇ ਬੈਠਦਾ, ਇਹਦਾ ਮਤਲਬ ਆ ਬੈਠਾ ਜਿਹੜਾ ਹੈ, ਇੱਥੇ ਬੈਠਾ ਹੈ, ਬੈਠਾ ਕੀ ਹੈ? ਕਿਰਿਆ। ਤੇ ਇੱਥੇ ਦਾ ਇੱਕ ਇਹਦੀ ਵਿਸ਼ੇਸ਼ਤਾ ਕਰ ਰਿਹਾ, ਇਹਦਾ ਕਿਰਿਆ ਵਿਸ਼ੇਸ਼ਣ ਹੋ ਗਿਆ, ਆਹ ਕਿਰਿਆ ਵਿਸ਼ੇਸ਼ਣ ਹੋ ਗਿਆ ਇਹਦਾ, ਠੀਕ ਹੈ। ਫਿਰ ਅੱਗੇ ਹੈ ਸਵੇਰੇ ਜਾਗਦਾ ਹੈ। ਜਾਗਦਾ ਕੀ ਆ ਗਿਆ? ਕਿਰਿਆ। ਤੇ ਸਵੇਰੇ, ਸਵੇਰੇ ਜਾਗਦਾ, ਸਵੇਰੇ ਇਹਦੀ ਕੀ ਹੈ? ਇਹ ਵਿਸ਼ੇਸ਼ਤਾ ਕਰ ਰਿਹਾ। ਇਹ ਕੀ ਹੈ? ਕਿਰਿਆ। ਤੇ ਇਹ ਕੀ ਬਣ ਗਿਆ? ਕਿਰਿਆ ਵਿਸ਼ੇਸ਼ਣ।
ਥੋੜ੍ਹਾ ਖਾਂਦਾ ਹੈ, ਜਿਵੇਂ ਥੋੜ੍ਹਾ ਹੈ, ਇਹ ਖਾਂਦਾ ਹੈ ਕਿਰਿਆ, ਤੇ ਥੋੜ੍ਹਾ ਇਹ ਕਿਰਿਆ ਦਾ ਇਹ ਵਿਸ਼ੇਸ਼ਣ ਹੈ, ਕਿਰਿਆ ਦੀ ਕਿਰਿਆ ਵਿਸ਼ੇਸ਼ਣ ਬਣ ਗਿਆ, ਇਹ ਕਿਰਿਆ ਵਿਸ਼ੇਸ਼ਣ ਬਣ ਗਿਆ। ਸੋ ਅੱਗੇ ਹੈ ਸਾਡੇ ਕੋਲੇ ਸੰਬੰਧਕ, ਜਿਹਨੂੰ ਅਸੀਂ ਅੰਗਰੇਜ਼ੀ 'ਚ ਪ੍ਰੈਪੋਜੀਸ਼ਨ ਕਹਿੰਦੇ ਹਾਂ। ਜਿਹੜੇ ਸ਼ਬਦ ਨਾਉ ਜਾਂ ਪੜਨਾਉ, ਨਾਉ ਹੋਣ ਜਾਂ ਪੜਨਾਉ ਹੋਣ, ਉਹਨਾਂ ਦਾ ਸੰਬੰਧ ਕਿਰਿਆ ਜਾਂ ਕਿਸੇ ਹੋਰ ਸ਼ਬਦ ਦੇ ਨਾਲ ਜੋੜਨ ਜਾਂ ਪ੍ਰਗਟ ਕਰਨ, ਠੀਕ ਹੈ, ਉਹਨੂੰ ਕੀ ਕਹਿੰਦੇ ਆ? ਸੰਬੰਧਕ। ਜਿਸ ਤਰ੍ਹਾਂ ਹੈ ਦਾ, ਦੇ, ਦੀ, ਕਾ, ਕੇ, ਕੀ, ਨੂੰ, ਨੇ, ਨਾਲ, ਪਾਸ ਆਦਿ, ਇਹ ਸਾਰੇ ਜਿਹੜੇ ਆ ਸੰਬੰਧਕ ਨੇ, ਪ੍ਰੈਪੋਜੀਸ਼ਨ ਪ੍ਰੋਪੋਜੀਸ਼ਨ ਨੇ। ਅੱਗੇ ਹੈ ਜੀ ਯੋਜਕ, ਇਹਦਾ ਅਗਲਾ ਹੈ ਯੋਜਕ, ਕੰਜੰਕਸ਼ਨ। ਜਿਹੜੇ ਸ਼ਬਦ ਦੋ ਸੁਤੰਤਰ ਵਾਕ, ਦੋ ਵਾਕ ਪਏ ਆ, ਉਹਨਾਂ ਨੂੰ ਜੋੜਦਾ, ਉਹਨੂੰ ਅਸੀਂ ਕੰਜੰਕਸ਼ਨ ਕਹਿੰਦੇ। ਦੋ ਸ਼ਬਦਾਂ ਨੂੰ ਵੀ ਜੋੜਦਾ ਹੋਵੇ ਨਾ, ਦੋ ਸ਼ਬਦ ਉਹਨਾਂ ਨੂੰ ਵੀ ਜੋੜਦਾ, ਉਹਨੂੰ ਵੀ ਅਸੀਂ ਯੋਜਕ ਕਹਿੰਦੇ ਹਾਂ। ਦੋ ਸ਼ਬਦਾਂ ਦੋ ਸ਼ਬਦਾਂ ਇਹ ਕਿਵੇਂ ਜੋੜਦਾ? ਜਿਵੇਂ ਹੁਣ ਤੇ ਆ ਗਿਆ, ਤੇ ਦੋਨਾਂ ਦੇ ਨਾਲ ਤੇ ਲਾ ਦਿਓ ਤਾਂ ਜੁੜ ਜਾਂਦੇ, ਤੇ, ਅਤੇ, ਅਰ, ਤੇ, ਜਾਓ, ਇਹ ਸਾਰੇ ਆ। ਜੇਕਰ, ਨਤਰ, ਤਾਕੇ, ਪਰ ਆਦਿ, ਇਹ ਸਾਰੇ ਯੋਜਕ ਆ ਗਏ। ਗੁਰਬਾਣੀ ਦੇ ਵਿੱਚ ਬਹੁਤ ਸਾਰੇ ਯੋਜਕ ਆਉਂਦੇ ਆ, ਉਹਨਾਂ ਦੇ ਅੱਗੇ ਆਪਾਂ ਵਿਚਾਰ ਕਰਾਂਗੇ। ਅੱਗੇ ਹੈ ਵਿਸਮਕ। ਵਿਸਮਕ ਹੁੰਦਾ ਜਿੱਥੇ ਅਚਰਜਤਾ ਜੀ ਹੋਵੇ। ਜਿਹੜੇ ਸ਼ਬਦ ਅਚਰਜਤਾ, ਹਰਖ, ਸੋਗ, ਇੱਛਾ ਆਦਿ ਦਾ ਪ੍ਰਗਟਾਵਾ ਕਰਨ, ਉਹਨਾਂ ਨੂੰ ਕਹਿੰਦੇ ਵਿਸਮਕ। ਜਿਵੇਂ ਹੁਣ ਦੱਸੋ, ਇਹਦੇ ਵਿੱਚ ਆ ਗਿਆ ਵਾਹ ਵਾਹ, ਇਹ ਆਇਆ ਨਾ ਵਿਸਮਕ ਹੈ, ਵਾਹ ਵਾਹ, ਹੱਲੇ ਯਾਰਾ, ਐ ਜੀ, ਰੇ, ਹਾਏ ਹਾਏ। ਇਹ ਕੀ ਹੈ? ਇਹ ਅਚਰਜਤਾ ਪ੍ਰਗਟ ਕਰਦੇ ਨੇ ਇਹ ਸ਼ਬਦ, ਇਸ ਕਰਕੇ ਇਹਨੂੰ ਕੀ ਕਹਿੰਦੇ ਆ? ਵਿਸਮਕ। ਔਰ ਸਾਧ ਸੰਗਤ, ਇਹ ਜਿਹੜੇ ਸ਼ਬਦ ਸੀ ਨਾ, ਉਹਨਾਂ ਨੂੰ ਅੱਠ ਪ੍ਰਕਾਰ ਨਾਲ ਵੰਡਿਆ ਗਿਆ ਸੀ। ਉਹਨਾਂ ਦੀ ਆਪਾਂ ਸਾਰੀ ਵਿਚਾਰ ਜਿਹੜੀ ਆ ਉਹ ਕੰਪਲੀਟ ਕਰ ਲਈ ਹੈ, ਔਰ ਇਹ ਸ਼ੁਰੂਆਤੀ ਹੈ, ਔਰ ਜਦੋਂ ਇਹਦੀ ਸਮਝ ਆ ਜਾਏਗੀ ਤਾਂ ਅੱਗੇ ਆਪਾਂ ਨੂੰ ਬੜਾ ਸੁਖਾਲਾ ਹੋ ਜਾਏਗਾ, ਕਿਉਂਕਿ ਆਰੰਭਕ ਹੈ। ਇਹ ਚੌਥੀ ਹੈ, ਆ ਚੌਥੀ ਤੇ ਆਖਰੀ ਵੀਡੀਓ ਹੈ ਉਸ ਸੰਬੰਧ ਸ਼ਬਦਾਂ ਦੀ ਵੰਡ ਦੇ ਮੁਤਾਬਕ। ਸੋ ਸਾਧ ਸੰਗਤ, ਐਨੀ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।